ਪੰਜਾਬ ਦੇ ਇੱਕ ਵਿਧਾਇਕ ਦੇ ਘਰੋਂ ਪਿਸਟਲ ਚੋਰੀ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਭੁੱਚੋ ਮੰਡੀ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਦੇ ਘਰੋਂ ਪੰਤਾਲੀ ਬੋਰ ਦਾ ਇੱਕ ਪਿਸਤੌਲ ਚੋਰੀ ਹੋਣ ਸੰਬੰਧੀ ਖਬਰ ਪ੍ਰਾਪਤ ਹੋਈ ਹੈ। ਇਸ ਸੰਬੰਧੀ ਮਾਸਟਰ ਜਗਸੀਰ ਸਿੰਘ ਦੇ ਸੁਪੁੱਤਰ ਹਰਸਿਮਰਨਜੀਤ ਸਿੰਘ ਨੇ ਨਥਾਣਾ ਪੁਲਿਸ ਨੂੰ ਬਿਆਨ ਦਰਜ ਕਰਵਾਏ ਹਨ ਕਿ ਮਿਤੀ ਬਾਈ ਦਸੰਬਰ ਵੀਹ ਸੌ ਤੇਈ ਨੂੰ ਨਾਮਾਲੂਮ ਵਿਅਕਤੀ ਉਸ ਦੇ ਰਿਹਾਇਸ਼ੀ ਕਮਰੇ ਵਿੱਚੋਂ ਉਸ ਦਾ ਪਿਸਟਲ ਪੰਤਾਲੀ ਬੋਰ ਚੋਰੀ ਕਰਕੇ ਲੈ ਗਿਆ। ਇਸ ਸੰਬੰਧੀ ਪੁਲਿਸ ਵੱਲੋਂ ਅਣਪਛਾਤੇ ਵਿਅਕਤੀ ਖਿਲਾਫ ਧਾਰਾ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ ਅਧੀਨ ਮੁਕੱਦਮਾ ਨੰਬਰ ਪਝੱਤਰ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰ ਇੱਥੇ ਕਿ ਵਿਚਾਰਯੋਗ ਤੱਥ ਇਹ ਹੈ ਕਿ ਚੋਰੀ ਬਾਈ ਦਸੰਬਰ ਵੀਹ ਸੌ ਤੇਈ ਨੂੰ ਕਰੀਬ ਸੱਤ ਮਹੀਨੇ ਪਹਿਲਾਂ ਹੋਈ ਲਿਖਾਈ ਗਈ ਹੈ, ਪਰ ਪੁਲਿਸ ਵੱਲੋਂ ਇੰਨਾ ਸਮਾਂ ਕੀ ਕੀਤਾ ਗਿਆ ਜਾਂ ਪੀੜਤ ਧਿਰ ਵੱਲੋਂ ਇੰਨਾ ਸਮਾਂ ਪੁਲਿਸ ਪਾਸ ਕੋਈ ਜਾਣਕਾਰੀ ਹੀ ਦਰਜ ਨਹੀਂ ਕਰਵਾਈ ਗਈ। ਇਹ ਸਾਰੀ ਗੱਲ ਸ਼ੱਕ ਦੇ ਘੇਰੇ ਵਿੱਚ ਹੈ ਕਿ ਇੱਕ ਪੰਤਾਲੀ ਬੋਰ ਦਾ ਪਿਸਤੌਲ ਚੋਰੀ ਹੋਣ ਉਪਰੰਤ ਇੰਨਾ ਸਮਾਂ ਕਿਉਂ ਲਗਾਇਆ ਗਿਆ ਕੇਸ ਦਰਜ ਕਰਨ ਵਿੱਚ, ਇਹ ਆਉਣ ਵਾਲਾ ਭਵਿੱਖ ਤੈਅ ਕਰੇਗਾ। Bureau report, Ram Singh Kalyan, Bathinda.